ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਜਿਵੇਂ ਆਪਾਂ ਕਣਕ ਭਾਗ ਪੈਂਤੀ ਤੁਸੀਂ ਦੇਖਿਆ ਤਾਂ ਤੁਹਾਨੂੰ ਇੱਕ ਚੀਜ਼ ਸਮਝ ਆਈ ਹੋਏਗੀ ਕਿ ਵੀ ਜਿੱਥੇ ਕਿਤੇ ਕਣਕ ਦੇ ਵਿੱਚ ਕਿਸੇ ਚੀਜ਼ ਦੀ ਘਾਟ ਹੈ ਤਾਂ ਜੇ ਆਪਾਂ ਉਹਦੀ ਸਪਰੇਅ ਕਰਾਂਗੇ ਤਾਂ ਸਾਡਾ ਝਾੜ ਵਧੇਗਾ। ਪਰੰਤੂ ਹੁਣ ਇੱਕ ਕਿਸਾਨ ਵੀ ਇਸ ਤਰ੍ਹਾਂ ਦੇ ਨੇ ਜਿਹੜਾ ਕਹਿੰਦੇ ਕਿ ਪੈਂਤੀ ਭਾਗ ਤਾਂ ਦੇਖ ਲਿਆ ਸੀ, ਲੇਕਿਨ ਸਾਡੇ ਖੇਤ 'ਚ ਤਾਂ ਘਾਟ ਕੋਈ ਨਹੀਂ, ਝਾੜ ਵਧਾਉਣ ਲਈ ਕੁਛ ਨਾ ਕੁਛ ਕਰੀਏ, ਗਰਮੀ ਬੜੀ ਪਈ ਜਾਂਦੀ ਹੈ, ਅੱਜ ਉਨੱਤੀ ਜਨਵਰੀ ਦੋ ਹਜ਼ਾਰ ਪੱਚੀ ਹੈ। ਪਰੰਤੂ ਅਸਲ 'ਚ ਗਰਮੀ ਹੈ ਨਹੀਂ ਹਜੇ ਤੱਕ, ਨਾ ਹੀ ਇਹ ਗਰਮੀ ਕਣਕ ਦੇ ਉੱਤੇ ਕੋਈ ਮਾੜਾ ਪ੍ਰਭਾਵ ਪਾਉਣ ਵਾਲੀ ਹੈ। ਪਰੰਤੂ ਕਿਸਾਨ ਵੀਰ ਇਹ ਕਹਿ ਰਿਹਾ ਕਿ ਗਰਮੀ ਪੈ ਰਹੀ ਹੈ। ਹਾਂ, ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਿਫਾਰਿਸ਼ ਕਰਦੀ ਹੈ ਕਿ ਤੇਰਾਂ ਜ਼ੀਰੋ ਪੰਤਾਲੀ ਦਾ ਸਪਰੇਅ ਕਰ ਲਿਆ ਜਾਵੇ ਕਣਕ ਦੇ ਉੱਤੇ, ਕਿਉਂਕਿ ਤੁਹਾਡੀ ਸਕਰੀਨ ਤੇ ਹੈ ਹਨਾ। ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕੀ ਕਿਹਾ, ਵਾਧੇ ਤਾਪਮਾਨ ਤੋਂ ਬਚਾਅ ਵਾਸਤੇ, ਝਾੜ ਵਧਾਉਣ ਵਾਸਤੇ ਪੋਟਾਸ਼ੀਅਮ ਨਾਈਟ੍ਰੇਟ ਜਾਂ ਸੈਲਸੀਲਿਕ ਐਸਿਡ ਦਾ ਛਿੜਕਾਅ, ਮੈਂ ਕਿਹਾ ਤੇਰਾਂ ਜ਼ੀਰੋ ਪੰਤਾਲੀ ਦਾ ਛਿੜਕਾਅ ਕਰੋ, ਸੱਚ ਹੈ। ਪਰੰਤੂ ਦੋਸਤੋ, ਘੱਟੋ ਘੱਟ ਆਪਾਂ ਇਹ ਤਾਂ ਦੇਖੀਏ ਕਿ ਯੂਨੀਵਰਸਿਟੀ ਨੇ ਕਿਹਾ ਕਦੋਂ ਹੈ। ਤੁਹਾਡੀ ਕਣਕ ਹਜੇ ਇਸ ਸਟੇਜ ਤੇ ਹੈ, ਤੁਹਾਡੀ ਕਣਕ ਹਜੇ ਤੀਕ ਉਹ ਸਟੇਜ ਤੇ ਨਹੀਂ ਆਈ ਕਿ ਤੇਰਾਂ ਜ਼ੀਰੋ ਪੰਤਾਲੀ ਦਾ ਸਪਰੇਅ ਕਰੀਏ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਕਹਿਣਾ, ਇਹ ਦੁਬਾਰਾ ਪੜ੍ਹੋ ਕੀ ਕਹਿੰਦੇ ਆ, ਕਣਕ ਨੂੰ ਦਾਣੇ ਭਰਨ ਸਮੇਂ ਵੱਧ ਤਾਪਮਾਨ ਤੋਂ ਬਚਾਉਣ ਲਈ ਤੇ ਵੱਧ ਝਾੜ ਲੈਣ ਲਈ ਦੋ ਪਰਸੈਂਟ ਪੋਟਾਸ਼ੀਅਮ ਨਾਈਟ੍ਰੇਟ, ਕਿਉਂਕਿ ਚਾਰ ਕਿਲੋ ਤੇਰਾਂ ਜ਼ੀਰੋ ਪੰਤਾਲੀ ਨੂੰ ਦੋ ਸੌ ਲੀਟਰ ਪਾਣੀ ਦੇ ਵਿੱਚ, ਤੁਸੀਂ ਤਿੰਨ ਕਿਲੋ ਵਰਤਿਓ ਜਾਂ ਦੋ ਸੌ ਲੀਟਰ ਪਾਣੀ 'ਚ। ਪਹਿਲਾ ਸਪਰੇਅ ਗੋਭ ਵਾਲਾ ਪੱਤਾ ਨਿਕਲਣ, ਕੀ ਤੁਹਾਡੇ ਖੇਤਾਂ 'ਚ ਗੋਭ ਵਾਲਾ ਪੱਤਾ ਨਿਕਲ ਆਇਆ? ਦੂਜਾ ਸਪਰੇਅ ਬੂਰ ਪੈਣ ਸਮੇਂ, ਕੀ ਤੁਹਾਡੇ ਖੇਤ ਦੇ ਵਿੱਚ ਛਿੱਟੇ ਨਿਕਲ ਕੇ ਬੂਰ ਪੈਣ ਲੱਗ ਪਿਆ? ਜੇ ਸਾਡੀਆਂ ਦੋਨੇ ਹੀ ਚੀਜ਼ਾਂ ਪੂਰੀਆਂ ਨਹੀਂ ਹੁੰਦੀਆਂ, ਉਹ ਵੱਖਰੀ ਗੱਲ ਹੈ ਕਿ ਖੇਤ 'ਚ ਕਿਤੇ ਨਾ ਕਿਤੇ ਬੂਟਾ ਨਾਲੀ ਚੜ੍ਹ ਗਿਆ, ਮਾੜਾ ਮੋਟਾ ਜਿਹੜਾ ਹੈਗਾ ਕੋਈ ਛਿੱਟਾ ਨਿਕਲ ਆਇਆ ਕਿਸੇ ਪਾਸੇ, ਉਹਨੂੰ ਕੀ ਕਹਿਣਾ। ਲੇਕਿਨ ਜੇ ਖੇਤ ਦੇ ਜ਼ਿਆਦਾਤਰ ਹਿੱਸੇ ਦੀ ਗੱਲ ਕਰੋਗੇ ਤਾਂ ਇਸ ਸਟੇਜ ਤੇ ਖੇਤ ਤੁਹਾਡਾ ਹਜੇ ਨਹੀਂ ਆਇਆ। ਪੰਦਰਾਂ ਫਰਵਰੀ ਤੱਕ ਤੁਹਾਨੂੰ ਟੈਂਕੀਆਂ ਚੱਕਣ ਦੀ ਲੋੜ ਨਹੀਂ ਹੈਗੀ, ਉਸ ਤੋਂ ਬਾਅਦ ਦੇਖਾਂਗੇ। ਤੇ ਜੇ ਅੱਗੇ ਮੌਸਮ ਉਸ ਅਨੁਸਾਰ ਰਹਿ ਗਿਆ ਕਿ ਫਰਵਰੀ ਦੇ ਵਿੱਚ ਤਾਪਮਾਨ ਵਧਣ ਹੀ ਨਹੀਂ ਦਿੱਤੇ, ਤੁਹਾਨੂੰ ਕੀ ਲੋੜ ਹੈ ਸਪਰੇਆਂ ਕਰਨ ਦੀ? ਇਸ ਕਰਕੇ ਦੋਸਤੋ ਐਵੇਂ ਸਪਰੇਆਂ ਨਾ ਚੱਕੀ ਜਾਓ। ਤਾਂ ਯੂਨੀਵਰਸਿਟੀ ਨੇ ਕੀ ਕਿਹਾ ਆ, ਦੁਬਾਰਾ ਫਿਰ ਪੜ੍ਹਿਓ। ਪਹਿਲਾ ਸਪਰੇਅ ਗੋਹ ਵਾਲਾ ਪੱਤਾ ਨਿਕਲਣ ਸਮੇਂ ਤੇ ਦੂਜਾ ਸਪਰੇਅ ਬੂਰ ਪੈਣ ਸਮੇਂ, ਜਾਂ ਪੰਦਰਾਂ ਗ੍ਰਾਮ ਸੈਲਸੀਲਿਕ ਐਸਿਡ ਨੂੰ ਚਾਰ ਸੌ ਮਿਲੀਲੀਟਰ ਇਥਾਈਲ ਅਲਕੋਹਲ ਵਿੱਚ ਘੋਲ ਉਪਰੰਤ ਦੋ ਸੌ ਲੀਟਰ ਪਾਣੀ 'ਚ ਘੋਲ ਕੇ ਪਹਿਲਾ ਛਿੜਕਾਅ ਗੋਹ ਵਾਲਾ ਪੱਤਾ ਨਿਕਲਣ ਸਮੇਂ ਤੇ ਦੂਜਾ ਸਪਰੇਅ ਸਿੱਟੇ ਵਿੱਚ ਦੁੱਧ ਪੈਣ ਸਮੇਂ ਕਰੋ। ਮੇਰੇ ਕਹਿਣ ਦਾ ਮਤਲਬ ਹੈਗਾ ਨਾ ਕਰੋ ਸਪਰੇ। ਜੇ ਘਾਟ ਹੀ ਨਹੀਂ ਹੈਗੀ ਫਿਰ ਕਾਹਦੀ ਕਰਨੀ ਹੈ? ਹਾਂ, ਜੇ ਆ ਪੱਤਿਆਂ ਤੇ ਜਾਮਨੀ ਨਿਸ਼ਾਨ ਨੇ, ਤਣੇ ਤੇ ਜਾਮਨੀ ਨਿਸ਼ਾਨ ਨੇ, ਤੁਹਾਨੂੰ ਲੱਗਦਾ ਹੈ ਕਿ ਫਾਸਫੋਰਸ ਦੀ ਘਾਟ ਆ ਚੁੱਕੀ ਹੈ, ਬਵੰਜਾ ਚੌਂਤੀ ਕਰਨਾ ਚਾਹੋ ਕਰ ਲਓ। ਜੇ ਕੁਛ ਵੀ ਨਹੀਂ ਹੈਗਾ ਤਾਂ ਸਪਰੇ ਨਾ ਕਰੋ। ਜੇ ਤੁਹਾਡੇ ਤੋਂ ਨਹੀਂ ਰਿਹਾ ਜਾਂਦਾ ਕਿ ਮੈਂ ਕੁਛ ਕਰਨਾ ਹੀ ਕਰਨਾ ਹੈਗਾ, ਤਾਂ ਫਿਰ ਚੁੱਪ ਕਰਕੇ ਜਿਹੜਾ ਹੈਗਾ ਤਿੰਨ ਕਿਲੋ ਯੂਰੀਆ ਸਪਰੇ ਕਰ ਦਿਓ, ਕੰਮ ਕਰੇਗੀ। ਤਾਂ ਬਿਨਾਂ ਜ਼ਰੂਰਤ ਤੋਂ ਪਹਿਲੀ ਗੱਲ ਤਾਂ ਸਪਰੇ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ, ਬਾਕੀ ਫਿਰ ਤੁਹਾਡੀ ਮਰਜ਼ੀ ਹੈ। ਮੈਂ ਕਹਿੰਦਾ ਕਿ ਹਜੇ ਤੀਕ ਉਹ ਟਾਈਮ ਨਹੀਂ ਆਇਆ ਜਦੋਂ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਦਾ ਸਪਰੇ ਕਰਨਾ ਹੈ। ਝੰਡਾ ਪੱਤਾ ਨਿਕਲੇਗਾ, ਝੰਡਾ ਪੱਤਾ ਤੁਹਾਡੀ ਮੇਨ ਖੁਰਾਕ ਬਣਾਏਗਾ। ਜਦੋਂ ਉਹਦੇ ਉੱਤੇ ਨਾਈਟ੍ਰੋਜਨ ਤੇ ਪੋਟਾਸ਼ ਪਏਗੀ, ਉਸ ਸਮੇਂ ਉਹ ਤੇ ਕੰਮ ਕਰੇਗੀ ਤਾਂ ਵਧੀਆ ਰਿਜ਼ਲਟ ਆਉਣਗੇ। ਟਾਈਮ ਤੋਂ ਪਹਿਲਾਂ ਜਿਹੜਾ ਹੈਗਾ ਗੋਲੀਆਂ ਨਾ ਚਲਾਓ, ਇਹ ਗਲਤ ਗੱਲ ਹੈ।